ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸਾਹਿਬੇ ਕਮਾਲ, ਪੰਥ ਦੇ ਵਾਲੀ, ਦਸ਼ਮੇਸ਼ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਸਮੁੱਚੇ ਸਿੱਖ ਜਗਤ ਨੂੰ ਲੱਖ ਲੱਖ ਕੋਟ ਕੋਟ ਸਵਾਸ ਸਵਾਸ ਵਧਾਈਆਂ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਚਤਰ ਸਿੰਘ ਬੀਰ ਜੀ ਦੀ ਕਵਿਤਾ ਗੁਰੂ ਗੋਬਿੰਦ ਸਿੰਘ ਆਇਆ ਆਪ ਜੀ ਦੇ ਸਨਮੁਖ ਲੈ ਕੇ ਹਾਜ਼ਰ ਹਾਂ। ਨਜ਼ਰ ਮੇਰੀ ਨੂੰ ਪੈਣ ਭੁਲੇਖੇ ਜਦ ਮੈਂ ਵੇਖਾਂ ਮੱਥਾ, ਇਉਂ ਜਾਪੇ ਜਿਉਂ ਚੰਨ ਅਰਸ਼ ਦਾ ਧਰਤੀ ਉੱਤੇ ਲੱਥਾ। ਨੈਣ ਇਸ ਤਰ੍ਹਾਂ ਦਿਸਣ ਮੇਰੇ ਮਾਹੀ ਦੇ ਮਤਵਾਲੇ, ਜਿੱਦਾਂ ਨਾਲ ਨਸ਼ੇ ਦੇ ਹੋਵਣ ਮੂੰਹ ਮੂੰਹ ਭਰੇ ਪਿਆਲੇ। ਸਿਰ ਉੱਤੇ ਨਿੱਕੀ ਜਿਹੀ ਕਲਗੀ ਮਾਰ ਰਹੀ ਚਮਕਾਰੇ, ਜਿਸ ਨੂੰ ਤੱਕ ਕੇ ਅੰਬਰ ਉੱਤੇ ਡੁੱਬ ਡੁੱਬ ਜਾਂਦੇ ਤਾਰੇ। ਨਿੰਮਾ ਨਿੰਮਾ ਰਹਿੰਦਾ ਹਰਦਮ ਬੁੱਲ੍ਹਾਂ ਉੱਤੇ ਹਾਸਾ, ਵੇਖ ਵੇਖ ਕੇ ਭੁੱਖੇ ਦਿਲ ਦਾ ਕਦੇ ਨਾ ਭਰਦਾ ਕਾਸਾ। ਨਕਸ਼ ਨੇ ਸਾਰੇ ਤਿੱਖੇ ਤਿੱਖੇ, ਅੰਗ ਨੇ ਗੋਰੇ ਗੋਰੇ, ਉਸ ਦੇ ਹਿਜਰ 'ਚ ਲਾਉਂਦੀ ਰਹਿੰਦੀ ਜਿੰਦ ਮੇਰੀ ਹਟਕੋਰੇ। ਉਸ ਮੁਖੜੇ ਤੇ ਪੁੰਨਿਆਂ ਨਾਲੋਂ ਚਾਨਣ ਦੂਣ ਸਵਾਇਆ, ਚੱਲੇ ਚੱਲ ਕੇ ਦਰਸ਼ਨ ਕਰੀਏ ਗੁਰੂ ਗੋਬਿੰਦ ਸਿੰਘ ਆਇਆ। ਚੱਲੋ ਚੱਲ ਕੇ ਦਰਸ਼ਨ ਕਰੀਏ ਗੁਰੂ ਗੋਬਿੰਦ ਸਿੰਘ ਆਇਆ। ਉਸਨੇ ਇੱਕ ਲੋਹੇ ਦਾ ਬਾਟਾ ਲੈ ਕੇ ਪਾਇਆ ਪਾਣੀ, ਖੰਡੇ ਨਾਲ ਪਤਾਸੇ ਖੋਰੇ, ਮੂੰਹੋਂ ਬੋਲੀ ਬਾਣੀ। ਬੋਲ ਬੋਲ ਕੇ ਬਾਣੀ ਮੂੰਹੋਂ ਪਾਣੀ ਅੰਮ੍ਰਿਤ ਕੀਤਾ, ਉਸਨੇ ਰਮਜ ਇਸ਼ਕ ਦੀ ਜਾਣੀ ਜਿਸ ਨੇ ਦੋ ਘੁੱਟ ਪੀਤਾ। ਉਸ ਪ੍ਰੀਤਮ ਨੇ ਜਿਸ ਬੰਦੇ ਨੂੰ ਦਿੱਤਾ ਚੂਲੀ ਭਰ ਕੇ, ਨੱਚ ਪਿਆ ਤਲਵਾਰਾਂ ਤੇ ਉਹ ਜਾਨ ਤਲੀ ਤੇ ਧਰ ਕੇ। ਮੰਜ਼ਲ ਤੀਕ ਜਾਣ ਤੋਂ ਪਹਿਲਾਂ ਕਦੇ ਨਹੀਂ ਸਾਹ ਲੈਂਦਾ, ਡਿੱਗਦਾ ਢਹਿੰਦਾ ਵੀ ਉਹ ਆਪਣੇ ਵੈਰੀ ਨੂੰ ਢਾਹ ਲੈਂਦਾ। ਪੁੱਛ ਲਵੇ ਆਨੰਦਪੁਰ ਕੋਲੋਂ ਜਿਸ ਨੂੰ ਬੇਪਰਤੀਤੀ, ਕਲਗੀ ਵਾਲੇ ਨੇ ਮਰ ਚੁੱਕੀ ਕੌਮ ਜਿਉਂਦੀ ਕੀਤੀ। ਚਿੜੀਆਂ ਨੂੰ ਦੋ ਤੁਪਕੇ ਦੇ ਕੇ ਬਾਜਾਂ ਨਾਲ ਲੜਾਇਆ, ਚੱਲੋ ਚੱਲ ਕੇ ਦਰਸ਼ਨ ਕਰੀਏ ਗੁਰੂ ਗੋਬਿੰਦ ਸਿੰਘ ਆਇਆ। ਕਲਗੀਧਰ ਦਾ ਭੇਤ ਨਾ ਪਾਇਆ ਮੂਰਖ ਦੁਨੀਆਦਾਰਾਂ, ਉਸ ਪ੍ਰੀਤਮ ਦੇ ਹੈਨ ਖਿਡੌਣੇ ਖੰਜਰ ਅਤੇ ਕਟਾਰਾਂ। ਜਸ ਜਦ ਉਸ ਦਾ ਚਮਕੀਲਾ ਖੰਡਾ ਬਾਹਰ ਮਿਆਨੋਂ ਆਵੇ, ਵੇਖ ਉਸ ਨੂੰ ਬੱਦਲਾਂ ਦੇ ਵਿੱਚ ਬਿਜਲੀ ਲੁਕ ਛਿਪ ਜਾਵੇ।
ਜਦ ਉਹ ਸੂਰਾ ਰੋਹ ਵਿੱਚ ਆ ਕੇ ਤੀਰ ਚੜ੍ਹਾਉਂਦਾ ਚਿੱਲੇ, ਪੈਰਾਂ ਵਿੱਚ ਪ੍ਰਿਥਵੀ ਕੰਬੇ, ਅੰਬਰ ਦਾ ਦਿਲ ਹਿੱਲੇ। ਨਿਕਲ ਕਮਾਨੋਂ ਨਾਗ ਉਸ ਦਾ ਜਿਸ ਨੂੰ ਜਾ ਕੇ ਡੰਗੇ, ਉਹ ਖੁਸ਼ ਕਿਸਮਤ ਜਾਂਦਾ ਜਾਂਦਾ ਪਾਣੀ ਵੀ ਨਾ ਮੰਗੇ। ਜਦ ਉਹ ਚੋਟ ਨਗਾਰੇ ਲਾਉਂਦਾ ਪੈ ਜਾਂਦੀ ਤਰਥੱਲੀ, ਕਰ ਦੇਂਦੀ ਕਿਰਪਾਨ ਉਸ ਦੀ ਰਣ ਵਿੱਚ ਮੌਤ ਸਵੱਲੀ। ਕਿਹੜਾ ਲਾਲ ਮਾਈ ਦਾ ਜਿਸਨੇ ਉਸ ਦਾ ਵਾਰ ਬਚਾਇਆ, ਚੱਲੋ ਚੱਲ ਕੇ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਇਆ। ਨਿੱਕੇ ਨਿੱਕੇ ਫੁੱਲ ਉਸ ਦੇ ਕੋਮਲ ਕੋਮਲ ਜਾਨਾਂ, ਕੱਚੀ ਗੜ੍ਹੀ ਦੇ ਬਾਹਰ ਨਿਕਲੇ ਹੱਥਾਂ ਵਿੱਚ ਕਿਰਪਾਨਾਂ। ਲੱਖਾਂ ਦੀ ਗਿਣਤੀ ਵਿੱਚ ਦੁਸ਼ਮਣ ਵੱਜਣ ਢੋਲ ਢਮੱਕੇ, ਤੱਕ ਦੋਹਾਂ ਦੇ ਜਿਗਰੇ ਸਾਰੇ ਰਹਿ ਗਏ ਹੱਕੇ ਬੱਕੇ। ਜਿਸ ਪਾਸੇ ਵੀ ਜਾਂਦੇ ਸੂਰੇ ਪੈਂਦੀ ਹਾਲ ਦੁਹਾਈ, ਕੀ ਕੋਈ ਦੱਸੇ ਰਣ ਵਿੱਚ ਉਹਨਾਂ ਕਿੱਦਾਂ ਤੇਗ ਚਲਾਈ। ਕੀਤੇ ਵਾਰ ਵੈਰੀਆਂ ਉੱਤੇ ਇੱਕ ਦੂਜੇ ਤੋਂ ਚੜ੍ਹਦੇ, ਓੜਕ ਤੁਰ ਗਏ ਦੇਸ਼ ਬੇਗਾਨੇ ਦੋਵੇਂ ਲੜਦੇ ਲੜਦੇ। ਉਧਰ ਮਾਛੀਵਾੜੇ ਪੁੱਜ ਕੇ ਮਾਹੀ ਅਰਜ਼ ਗੁਜ਼ਾਰੇ, ਕੰਧਾਂ ਵਿੱਚ ਚਿਣੇ ਗਏ ਤੇਰੇ ਛੋਟੇ ਲਾਲ ਪਿਆਰੇ। ਇਹ ਕੁਝ ਸੁਣ ਕੇ ਕਲਗੀ ਵਾਲੇ ਲੱਖ ਲੱਖ ਸ਼ੁਕਰ ਮਨਾਇਆ, ਚੱਲੋ ਚੱਲ ਕੇ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਇਆ। ਚੱਲੋ ਚੱਲ ਕੇ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਗਲਤ ਹੋ ਗਈ ਜਾਪਦੀ ਮੈਥੋਂ। ਠੀਕ ਹੀਗੀ ਬੋਲੀ ਗਈ। ਕਿਉਂ?